ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੋ। ਆ ਬਾਈ ਖੜਾ ਸਾਡਾ ਅਵਤਾਰ ਸਿੰਘ ਸੇਖੋਂ, ਸਵੇਰੇ ਸਵੇਰੇ ਜੀ ਰੌਲਾ ਪਾਉਣ ਲੱਗ ਗਿਆ ਜੀ ਆ ਕੇ ਜੀ। ਇਹ
ਜੇ ਰੋਲੇ ਦਾ ਦਿਨ ਆ।
ਕਹਿੰਦੇ ਜੀ, ਕਹਿੰਦੇ ਸਾਡੇ ਖੇਤ ਦੇ ਵਿੱਚ ਡੰਗਰ ਵੜ ਗਏ, ਬਾਜਰਾ ਖਾ ਕੇ।
ਹਾਂ,
ਕਹਿੰਦੇ ਮੇਰਾ
ਬਾਜਰਾ ਸਾਰਾ ਹੀ ਖਾ ਗਏ ਯਾਰ, ਥੋੜਾ ਜਿਹਾ।
ਬਾਜਰਾ ਖਾ ਗਏ ਬਾਈ ਦਾ ਬਾਜਰਾ। ਬੱਦਲਵਾਈ ਹੋਈ ਹੋਈ ਹੈ ਜੀ, ਅੱਜ ਵੀ ਮੀਂਹ ਪੈ ਗਿਆ ਜੀ ਤਕੜਾ।
ਇਹ ਸਵੇਰੇ ਤਾਂ ਥੋੜਾ ਜਿਹਾ ਹੀ ਪਿਆ ਰਾਤ ਨੂੰ।
ਉਹ ਅੰਕਲ ਸੈਰ ਕਰਦਾ ਆਉਂਦਾ, ਉਹਦਾ ਗੱਡੀ ਦਾ ਟਾਇਰ ਹੀ ਪੈਂਚਰ ਹੋ ਗਿਆ। ਹਾਲਤ ਦੇਖੋ, ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ। ਆ ਗੱਡੀ ਖੜੀ ਆ ਜੀ, ਪੈਂਚਰ ਹੀ ਹੋ ਗਈ। ਇਹ ਤਿੰਨ ਚਾਰ ਕਿਲੋਮੀਟਰ ਤੋਂ ਆਉਂਦੇ ਨੇ ਇੱਥੇ ਆਪਣੇ ਗਰਾਊਂਡ ਦੇ ਵਿੱਚ ਮਲਕਪੁਰ ਦੇ ਸੈਰ ਕਰਨ। ਅਸੀਂ ਸਵੇਰੇ ਸਵੇਰੇ ਆ ਕੇ, ਸੱਜਣ ਆ ਗਿਆ ਸਾਡਾ ਵੱਡਾ ਭਾਈ, ਇਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਇਹਨੂੰ ਟੈਨਸ਼ਨ ਬਹੁਤ ਰਹਿੰਦੀ ਹੈ ਜੀ।
ਲੋ, ਸਾਨੂੰ ਕਾਹਦੀ ਟੈਨਸ਼ਨ ਨਹੀਂ ਭਾਈ, ਲੋਕਾਂ ਨੂੰ ਟੈਨਸ਼ਨ ਦੇ ਕੇ ਨਹੀਂ ਟੈਨਸ਼ਨ ਫਰੀ ਨਹੀਂ।
ਬਾਜਰਾ ਖਾ ਗਏ ਜੀ, ਕਦੇ ਝੋਨਾ ਖਾ ਗਏ, ਕਦੇ ਕੁਛ ਖਾ ਗਏ ਹੈ। ਬਾਕੀ ਜੀ ਆ ਜਿਹੜੇ ਪ੍ਰਵਾਸੀ ਬੰਦੇ ਆ ਨਾ ਜੀ, ਕਈ ਤਾਂ ਹੈਗੇ ਚਲੋ ਵਧੀਆ ਜੀ, ਕਈ ਬੰਦੇ ਤਾਂ ਇਦਾਂ ਦੇ ਨੇ ਜੀ, ਬਸ ਮਾੜੀ ਮੋਟੀ ਪੀ ਕੇ ਟੱਲੀ ਹੋ ਜਾਂਦੇ ਨੇ। ਇੱਕ ਤਮਾਸ਼ਾ ਵੀ ਹੈ ਜੀ ਵਿੱਚ, ਤੁਹਾਨੂੰ ਦੇਖਣ ਨੂੰ ਮਿਲੂ, ਛੋਟਾ ਜਿਹਾ ਦਿਖਾਊਂਗਾ ਤੁਹਾਨੂੰ, ਤਮਾਸ਼ਾ ਹੀ ਕਹਿ ਸਕਦੇ ਆ। ਆ ਜਾਂਦਾ ਜੀ ਸਨੀ ਸੁਧਾਰੀਆ ਆਪਣੇ ਕੰਮ ਗਿੱਲ ਖੇਤੀਬਾੜੀ ਵਾਲਾ। ਅੱਜ ਇੱਕ ਛੋਟੀ ਜਿਹੀ ਵੀਡੀਓ ਆ ਜੀ, ਜ਼ਰੂਰ ਦੇਖਿਓ। ਇਹ ਸਾਡੇ ਸਾਬਕਾ ਸਰਪੰਚ ਕਰਮਜੀਤ ਸਿੰਘ ਸੇਖੋਂ। ਹੋਰ ਜੀ ਕਿੱਦਾਂ ਫਿਰ? ਦੋ ਕਰ।
ਬੰਦ ਕਰ।
ਹਾਂਜੀ ਦੋਸਤੋ, ਇਹ ਸਾਡੇ ਆ ਗਏ ਜੀ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬਾਨ।
ਮੇਰੇ ਸਾਹ ਕਿਤੇ ਨਹਾ ਲਈਦਾ, ਸਾਰੇ ਕੰਮ ਹੋ ਜਾਂਦੇ ਆ। ਹੁਣ ਨਹਾਤੇ ਆ, ਪਾਠ ਕੀਤਾ ਤਾਂ ਕੋਈ ਨਹੀਂ ਹੋਇਆ।
ਇਹ ਵੀ ਆਪਣਾ ਆਪਣੀ ਜਿਹੜੀ ਡਿਊਟੀ ਆ ਗੁਰਦੁਆਰਾ ਸਾਹਿਬ ਦੀ ਬਾਖੂਬੀ ਨਿਭਾਉਂਦੇ ਨੇ। ਇੱਧਰ ਇਹਨੂੰ ਮਿਲੋ ਜੀ, ਅਛਰ ਸਿੰਘ ਅਛਰੂ, ਆਹਦਾ ਮੁੰਡਾ ਆ ਗਿਆ।
ਸੈਕਟਰੀ ਡੈਰੀ ਦਾ ਐਂ ਕਹੇ ਇਹਨਾਂ ਨੂੰ ਆਹੋ, ਸੈਕਟਰੀ ਆ ਲੈ, ਸਰਕਾਰੀ ਪਦਵੀ ਆ ਲੈ।
ਸੈਕਟਰੀ। ਨਹੀਂ ਨਹੀਂ ਯਾਰ ਬਈ, ਸਰਕਾਰੀ ਪਦਵੀ ਹੈ ਜੀ ਬੰਦੇ ਦੀ, ਡੈਰੀ ਦਾ ਕੰਮ ਸੰਭਾਲਦੇ ਨੇ ਜੀ ਇਹ ਵੀ,
ਵੇਰਕਾ ਡੈਰੀ ਐਂ ਵੀ ਕਹਣਾ ਮੁੰਡੇ ਨੂੰ ਤਾਂ ਹੀ ਰਿਸ਼ਤਾ ਹੋਊਗਾ ਜੇ ਸੈਕਟਰੀ ਕਹਾਂਗਾ ਵਧੀਆ ਕਿ ਨਹੀਂ?
ਵੇਰਕਾ ਡੈਰੀ। ਆ ਦੇਖ ਲਓ ਜੀ, ਆ ਬੰਦੇ ਦੀ ਗੱਲ ਸੁਣੋ, ਕਹਿੰਦੇ ਜੇ ਜੇ ਵਧੀਆ ਆਪਾਂ ਇੰਟਰੋਡਕਸ਼ਨ ਦੇਵਾਂਗੇ ਜੀ, ਫਿਰ ਮੁੰਡੇ ਨੂੰ ਰਿਸ਼ਤਾ ਵਧੀਆ ਹੋਊਗਾ।
ਆਹੋ ਆਹੋ ਲੈ, ਆਹੋ, ਕੁਆਰਾ ਮੁੰਡਾ, ਠੀਕ ਹੈ ਗੱਲ ਕਿ ਨਹੀਂ?
ਹਾਂ ਹਾਂ, ਬਿਲਕੁਲ ਠੀਕ ਆ, ਬਿਲਕੁਲ ਬਿਲਕੁਲ।
ਜਾਂ ਬਾਇਓ ਡਾਟਾ ਆਪਾਂ ਦੱਸਾਂਗੇ ਬੰਦੇ ਦਾ ਫੇਰ ਹੀ ਆ। ਹਾਂ,
ਹੋਰ ਬਾਬਾ ਜੀ ਠੀਕ ਹੋ?
ਚਲੋ ਵਧੀਆ ਜੀ, ਵਧੀਆ ਹੀ ਚਾਹੀਦਾ।
ਆਪਾਂ ਮਾੜਾ ਥੋੜਾ ਕਹਿਣਾ ਬੰਦੇ ਨੂੰ, ਆਪਦੇ ਨੂੰ ਵਧੀਆ ਕਹਿਣਾ ਵੀ ਵਧੀਆ ਜੀ।
ਹੋਰ ਜੀ ਠੀਕ ਹੋ ਅਛਰ ਸਿੰਘ ਜੀ?
ਹਾਂਜੀ ਹਾਂ, ਬਹੁਤ ਵਧੀਆ।
ਵਧੀਆ। ਨਿਭਾਏ ਡਿਊਟੀ, ਨਿਭਾਏ ਆਪਣੀ?
ਹਾਂਜੀ ਹਾਂ ਹਾਂ।
ਠੀਕ ਆ ਜੀ, ਵਧੀਆ ਜੀ।
ਪਿੰਜਰੇ 'ਚ ਤਾਂ ਸਾਈਕਲ ਲਾਇਆ ਹੋਇਆ, ਪਿੰਜਰੇ 'ਚ ਤਾਂ ਸਾਈਕਲ ਲਾਇਆ ਹੋਇਆ।
ਹੈਂ? ਉਹਨਾਂ ਦੇ ਵੱਡੇ ਆ ਬੱਚੇ।
ਆ ਦੇਖੋ ਜੀ, ਆ ਬਾਈ ਕੀ ਕਹਿੰਦਾ, ਕਹਿੰਦਾ ਪਿੰਜਰੇ ਦੇ ਵਿੱਚ ਲੋਕ ਕੁੱਤਾ ਤਾੜਦੇ ਆ ਜਾਂ ਕੋਈ ਪਸ਼ੂ ਤਾੜਦੇ ਆ, ਕਹਿੰਦਾ ਨੇ ਸਾਈਕਲ ਤਾੜਿਆ ਹੋਇਆ, ਨਾਲ ਲਾਇਆ ਹੋਇਆ ਜਿੰਦਾ।
ਉਹ ਸਾਈਕਲ ਭੱਜ ਲੈਂਦਾ ਰਾਤ ਨੂੰ ਉੱਠ ਕੇ ਭਾਈ।
ਘਰੇ ਹੋਏ ਪਾਠ।
ਗੁਰਦੁਆਰੇ
ਦੇਖ ਲਓ ਬਾਈ ਦੀਆਂ ਗੱਲਾਂ, ਕਹਿੰਦੇ ਪਿੰਜਰੇ 'ਚ ਸਾਈਕਲ ਲਾਇਆ ਹੋਇਆ, ਪਿੰਜਰੇ 'ਚ ਤਾਂ ਲੋਕ ਕੁੱਤਾ ਵਾੜਦੇ ਆ ਜੀ, ਕੁੱਤਾ ਤਾੜਦੇ ਆ ਜਾਂ ਕੋਈ ਜਾਨਵਰ ਤਾੜਦੇ ਆ। ਕਹਿੰਦਾ ਜੀ ਇਹਨਾਂ ਨੇ ਸਾਈਕਲ ਲਾ ਕੇ ਨਾ ਜੀ ਤਾੜ ਕੇ ਪਿੰਜਰੇ 'ਚ, ਤਾਂ ਪਿੰਜਰਾ ਪਿੰਜਰੇ ਦੇ ਵਿੱਚ ਤਾੜ ਕੇ ਤੇ ਜਿੰਦਾ ਲਾਇਆ ਹੋਇਆ।
ਕੱਟਣ ਦੇ ਦੋ ਪਹਿਲਾਂ ਹੁਣ ਇੱਕੇ ਰਹਿ ਗਏ।
ਕੀ?
ਕੱਟਣ ਇੱਕੇ ਪਹਿਲਾਂ ਦੋ ਸੀਗੇ,
ਬਾਬਾ ਜੀ ਚਲੇ ਗਏ ਉਧਰ।
ਨਹੀਂ, ਵੱਡੇ ਦੂਜੇ ਪਾਸੇ ਕਰਤੇ ਨਾ ਤਿੰਨ ਨੇ।
ਤਿੰਨ ਦੋ ਤਾਂ ਬੱਚੇ ਆ,
ਇਹ ਗੱਲਾਂ ਕਰਦੇ ਨੇ ਜੀ ਆਪਣੀਆਂ ਦੁਨੀਆਦਾਰੀ ਦੀਆਂ।
ਦੋ ਬੱਚੀਆਂ ਨੇ, ਤਿੰਨ ਕੱਟੇ ਕੱਟੀਆਂ ਨੇ। ਇੱਕ ਵੇਚਤੀ।
ਵਧੀਆ, ਹੁਣ ਸ਼ੌਂਕ ਪੈਦਾ ਹੋ ਗਿਆ ਤੁਹਾਨੂੰ ਵੀ ਡੰਗਰ ਰੱਖਣ ਦਾ ਹਨਾ? ਪਹਿਲਾਂ ਤਾਂ ਛੱਡਦੇ ਸੀਗੇ।
ਹਾਂ ਹਾਂ, ਪੰਜ ਡੰਗਰ ਤਾਂ ਮੈਂ ਵੇਚਤੇ।
ਬਹਾਨੇ ਨਾਲ ਕੰਮ ਲੱਗਿਆ ਰਹਿੰਦਾ ਬੰਦਾ, ਹੋਰ ਤਾਂ ਕੀ ਹੈ।
ਵਧੀਆ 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 ਵਧੀਆ। ਆ ਸਾਡਾ ਬਾਈ ਵੀ ਡੰਗਰ ਰੱਖਦਾ ਹੈ। ਦੇਖੋ ਇਹਨੇ ਕੰਮ ਬਹੁਤ ਕੀਤੇ ਆ ਬੰਦੇ ਨੇ ਜੀ। ਹੁਣ ਜੀ ਕੰਮ ਬਹੁਤ ਕੀਤੇ ਆ ਬੰਦੇ ਨੇ ਜੀ।
ਲੈ ਚੱਕ ਲਿਆ ਬੱਟੇ ਇਹਨਾਂ ਨੇ।
ਕਦੇ ਜੀ ਇਹਨੇ ਫੋਟੋਗ੍ਰਾਫੀ ਕੀਤੀ, ਪਰ ਫੋਟੋਗ੍ਰਾਫੀ ਦਾ ਕੰਮ ਵੀ ਬੱਲੇ ਬੱਲੇ ਕਰਾਉਂਦਾ ਹੁੰਦਾ ਸੀ, ਫੋਟੋਗ੍ਰਾਫੀ 'ਚ ਫੱਟੇ ਚੱਕ ਦਿੰਦਾ ਸੀ। ਹੁਣ ਇਹ ਬਾਈ ਨੇ ਡੰਗਰ ਰੱਖੇ ਹੋਏ ਨੇ ਜੀ, ਤੇ ਡੰਗਰਾਂ ਦੇ ਨਾਲ ਕਹਿੰਦੇ ਹੁੰਦੇ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਜੀ, ਸਾਰੀ ਦਿਹਾੜੀ ਡੰਗਰਾਂ 'ਚ ਨਿਕਲ ਜਾਂਦੀ ਆ। ਮੌਸਮ ਅੱਜ ਦਾ ਵਧੀਆ ਜੀ, ਬੱਦਲਵਾਈ ਹੋਈ ਹੋਈ ਆ।
ਮੌਸਮ ਥੋੜਾ ਜਿਹਾ ਗਰਮ ਆ, ਉਹ ਨਹੀਂ ਲੱਗਦਾ।
ਆ ਵਧੀਆ ਵੈਸੇ ਤਾਂ, ਊਂ ਚੱਲ ਹਵਾ ਚੱਲ ਪਈ ਆ, ਹਵਾ ਚੱਲ ਪਈ ਆ ਜੀ। ਪਿੱਪਲ ਲਾਇਆ ਸੀ ਜੀ ਆਪਾਂ, ਖਾਸਾ ਵੱਡਾ ਹੋ ਗਿਆ ਜੀ ਹੁਣ ਤਾਂ। ਆਪਣੀ ਤਾਂ ਸਾਰੇ ਦੋਸਤਾਂ ਵੀਰਾਂ ਨੂੰ ਇਹ ਵੀ ਮੰਗ ਹੈ ਜੀ ਵੀ ਬੂਟੇ ਜ਼ਰੂਰ ਲਾਇਆ ਕਰੋ ਜੀ। ਇਹ ਪਿੱਪਲ ਦਾ ਪੇੜ ਆ, ਦਰਖਤ ਆ, ਇਹ ਇੱਥੇ ਚੌਂਕ ਪੈਂਦਾ ਜੀ, ਇਹ ਚੌਂਕ ਦੇ ਵਿੱਚ ਲਾਇਆ ਹੈ। ਚਲੋ ਇਹ ਵੀ ਛਾਇਆ ਦਿਆ ਕਰੂਗਾ ਜੀ ਜਦੋਂ ਵੱਡਾ ਹੋ ਗਿਆ। ਹਾਂਜੀ, ਸਾਡਾ ਬਾਈ ਆ ਗਿਆ ਜੀ, ਇਹ ਮੈਂਬਰ ਹੈ। ਤੇ ਆ ਬੰਦਾ ਸਵੇਰੇ ਸਵੇਰੇ ਆਪਾਂ ਗੱਲ ਕਰਕੇ ਹਟੇ ਆ ਨਾ, ਤਾਂ ਇੱਕ ਪ੍ਰਵਾਸੀ ਬੰਦਾ ਜੀ, ਉਹਨੇ ਡੰਗਰ ਰੱਖੇ ਹੋਏ ਨੇ, ਪਤੰਦਰ ਨਾ ਡੰਗਰ ਬਾੜ ਕੇ ਫਸਲ ਦੇ ਵਿੱਚ ਫਸਲ ਨੂੰ ਖਰਾਬ ਕਰੀ ਜਾਂਦਾ।
ਆ ਜਾ ਬੈਠ ਮੈਂ
ਉਹ ਬਾਈ ਆਇਆ ਹੁਣ, ਕਹਿੰਦੇ ਮੌਕਾ ਦਿਖਾਉਣਾ, ਕਹਿੰਦੇ ਨਾਲ ਚੱਲ। ਮੈਂ ਚਲੋ ਚੱਲਦੇ ਆ ਜੀ, ਚਲੋ ਆ ਜਾਓ ਚੱਲਦੇ ਆ ਬਾਈ ਦੇ ਨਾਲ ਚਲੋ।
ਯਾਰ ਮਤਾ ਪਾਇਆ ਡੰਗਰ ਲਿਜਾਣ ਬਾਅਦ ਤਾਂ ਮਤਲਬ ਨਹੀਂ ਮਤਾ।
ਇਹ ਸਾਡੇ ਮੈਂਬਰ ਆ ਭਾਈ,
ਓ ਯਾਰ ਮੈਂ ਹੁਣ ਤੈਨੂੰ ਕੀ ਦੱਸਾਂ,
ਇਹ ਦਿਖਾਉਣ ਚੱਲੇ ਆ ਜੀ ਮੌਕਾ।
ਇਹ ਗੱਲ ਮੈਂ ਦਸ ਦਿਨ ਦਸ ਦਿਨ ਪਹਿਲਾਂ ਮੈਂ ਕਹਿ ਕਹਿ ਚੁੱਕਿਆ ਇਹਨਾਂ ਨੂੰ।
ਮੈਂ ਚਲੋ ਦੇਖ ਆਉਣੇ ਆ ਭਾਈ ਖੇਤ 'ਚ, ਖੇਤ ਨੂੰ ਚੱਲੇ ਆ ਜੀ। ਆ ਬਾਈ ਦੇ ਆ ਮਗਰ ਮੈਂਬਰ ਆਉਂਦਾ ਜੀ। ਠੀਕ ਹੈ ਜੀ, ਦਿਖਾ ਦਈਏ ਮੌਕਾ, ਦਿਖਾ ਦਈਏ ਜੀ ਕਹਿੰਦੇ।
ਇਹ ਅਸੀਂ ਤਾਂ ਪੈਸੇ ਪਾ ਇਹ ਨਹੀਂ ਪਾਇਆ ਕਹਿੰਦੇ ਤੇ ਆਪਾਂ।
ਆਹ ਦੇਖ ਲਓ ਜੀ, ਆ ਬੰਦਾ ਰਿਓ ਪਾਈ ਜਾਂਦਾ ਜੀ ਖੇਤ 'ਚ। ਅਸੀਂ ਜਾਂਦੇ ਆ ਜੀ ਖੇਤ ਨੂੰ ਆਪਣੇ।
ਇਹ ਪੰਚਾਇਤ ਦੀ ਜਗ੍ਹਾ ਦੇ ਵਿੱਚ ਜੀ, ਵਕਫ ਬੋਰਡ ਦੀ ਜਗ੍ਹਾ ਦੇ ਵਿੱਚ ਜੀ ਇਹ ਬੰਦੇ ਨੇ ਘਰ ਬਣਾਇਆ ਹੋਇਆ ਆਪਦਾ। ਹਾਂਜੀ, ਪਿੱਛੇ ਆਉਂਦਾ ਪਿਆ ਜੀ। ਅਸੀਂ ਸਾਡੇ ਪਿੰਡ ਜੀ ਬਾਹਰ-ਬਾਹਰ ਖੇਤਾਂ ਦੇ ਵਿੱਚ ਵੀ ਲੋਕਾਂ ਨੇ ਕਾਫੀ ਘਰ ਬਣਾ ਲਏ ਜੀ। ਹੁਣ ਪਿੰਡ ਪਿੰਡ ਨਹੀਂ ਰਹਿ ਗਿਆ ਜੀ ਇਹ।
ਸਾਡੇ ਸਾਡੇ ਵਾਲਾ ਸ਼ੇਰ ਹੀ ਆ।
ਬਹੁਤ ਘਰ ਬਣ ਗਏ ਯਾਰ ਇੱਥੇ ਵੀ ਹੈ। ਤਾਂ ਕਾਫੀ ਟਾਈਮ ਬਾਅਦ ਆਇਆ। ਲਓ ਜੀ, ਇਹ ਖੇਤ ਹੁੰਦੇ ਸੀ ਜੀ ਪਹਿਲਾਂ, ਹੁਣ ਦੇਖੋ ਕਈਆਂ ਨੇ ਘਰ ਬਣਾ ਲਏ। ਵਾਹ, ਕਮਾਲ ਕਰਤੀ ਹੈ ਜੀ। ਉੱਥੇ ਜੀ ਬੰਦਾ ਪ੍ਰਵਾਸੀ ਹੈ ਜੀ। ਚਲੋ ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਹੈਗੇ ਭਾਈ ਪ੍ਰਵਾਸੀ ਬੰਦੇ ਆਪਦਾ ਚਲੋ ਕਾਰੋਬਾਰ ਕਰਦੇ ਆ, ਕੰਮ ਕਰਦੇ ਆ, ਪਰ ਇੱਥੇ ਜ਼ਮੀਨ ਵਕਫ ਬੋਰਡ ਦੀ ਜਗ੍ਹਾ ਹੈ ਜੀ, ਜ਼ਮੀਨ ਆ, ਉਹਦੇ ਵਿੱਚ ਨਾ ਉਹਨੇ ਡੰਗਰ ਰੱਖੇ ਹੋਏ ਨੇ ਜੀ। ਡੰਗਰ ਰੱਖੇ ਨੇ ਤੇ ਆਪਣੇ ਬਾਈ ਦਾ ਖੇਤ ਆ ਜੀ, ਇਹਦੇ ਵਿੱਚ ਡੰਗਰ ਬਾੜ ਦਿੰਦਾ ਜੀ। ਉਹ ਡੰਗਰ ਬਾੜ ਕੇ ਜੀ ਫਸਲ ਦੀ ਖਰਾਬੀ ਕਰਦਾ ਜੀ ਉਹ।
ਹਾਂ, ਦੇਖੋ ਇੱਧਰ।
ਆ ਲਓ ਜੀ, ਇੱਧਰ ਵੀ ਆਪਾਂ ਦੇਖਦੇ ਆ ਜੀ। ਸਵੇਰੇ ਸਵੇਰੇ ਬਾਈ ਗੱਲਾਂ ਕਰਨ ਲੱਗ ਗਿਆ, ਕਹਿੰਦਾ ਯਾਰ ਆਪਣੇ ਫਸਲ ਖਰਾਬ ਕਰਦਾ ਬੰਦਾ, ਡੰਗਰ ਬਾੜ ਦਿੰਦਾ ਵਿੱਚ। ਮੈਂ ਚੱਲ ਆਪਾਂ ਦੇਖ ਕੇ ਆਉਣੇ ਅੱਜ। ਆਪਣੇ ਪਿੰਡ ਦੇ ਮੈਂਬਰ ਨੂੰ ਨਾਲ ਲੈ ਕੇ ਆਇਆ ਜੀ ਦਿਖਾਉਣ ਵਾਸਤੇ। ਆਹ ਦੇਖੋ ਜੀ ਹਾਲ, ਪੱਠੇ ਸਾਰੇ ਖਾ ਗਏ ਜੀ। ਦੇਖੋ ਜੀ, ਸਾਨੂੰ ਤਾਂ ਫਸਲਬਾੜੀ ਨਾਲ ਪਿਆਰ ਆ ਜੀ। ਅਸੀਂ ਫਸਲ ਬੀਜਦੇ ਆ ਜਾਂ ਆਹ ਝੋਨਾ ਵਾ ਜੀ, ਉਧਰ ਝੋਨੇ 'ਚ ਹੀ ਬਾੜ ਦਿੰਦੇ ਨੇ ਡੰਗਰ।
ਉਹ ਝੋਨਾ ਦੇ ਵਿੱਚ ਵਾੜ ਝੋਨਾ ਸਾਰੇ।
ਸਾਨੂੰ ਤਾਂ ਇਹਨਾਂ ਨਾਲ ਪਿਆਰ ਆ ਜੀ। ਅਸੀਂ ਤਾਂ ਖੇਤਾਂ ਨੂੰ ਪਿਆਰ ਕਰਨ ਵਾਲੇ ਆ ਜੀ, ਫਸਲ ਨੂੰ ਪਿਆਰ ਕਰਨ ਵਾਲੇ ਆ ਜੀ, ਆਪਣੇ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਆ ਜੀ। ਤੇ ਸਾਡੇ ਫਸਲ ਦਾ ਇਹ ਬਾਹਰਲੇ ਬੰਦੇ ਆ ਕੇ ਜੀ ਆ ਵੀ ਨੁਕਸਾਨ ਕਰ ਜਾਂਦੇ ਨੇ, ਸਾਰੇ ਡੰਗਰ ਬਾੜ ਕੇ ਜੀ ਨੁਕਸਾਨ ਕੀਤਾ ਪਿਆ ਜੀ। ਦੱਸੋ, ਉਧਰ ਮੈਂਬਰ ਉਹ ਗੱਲ ਕਰਨ ਲੱਗਿਆ ਪਿਆ ਜੀ। ਆਹ ਦੇਖੋ ਫੋਨ ਤੇ
ਇੱਥੇ ਤਾਰ ਦੇ ਬੀਜੇ ਹੋਏ ਪੱਠੇ
ਦੇਖੋ।
ਨਾਲ ਹੀ ਪਰਲੇ ਪਾਸੇ।
ਇਹ ਸਾਡੇ ਪਿੰਡਾਂ ਦੀਆਂ ਗੱਲਾਂ ਬਾਤਾਂ ਨੇ ਜੀ। ਪਰ ਜਿਵੇਂ ਹੁਣ ਬੰਦਾ ਮਿਹਨਤ ਕਰਦਾ ਜੀ, ਫਸਲ ਬੀਜਦਾ, ਤੇ ਕੋਈ ਹੋਰ ਬੰਦਾ ਨੁਕਸਾਨ ਕਰ ਜਾਵੇ ਜੀ ਇਹਦਾ, ਤਾਂ ਫਿਰ ਮਾੜੀ ਗੱਲ ਆ ਨਾ ਜੀ।
ਮਾੜਾ ਜਿਹਾ
ਦੇਖੋ ਜੀ, ਸਾਰੇ ਡੰਗਰ ਬਾੜ ਕੇ ਜੀ ਸਾਰੇ ਚਰਾਏ ਪਏ ਨੇ ਜੀ।
ਤੇ ਉਹ ਆ ਸਾਰਾ ਉਹਨੇ ਖਰਾਬ ਕੀਤਾ ਪਿਆ ਉਹਦਾ। ਨਹੀਂ ਨਹੀਂ, ਠੀਕ ਆ।
ਮੌਕਾ ਦੇ ਮੌਕਾ ਦੇਖ ਲਿਆ ਜੀ ਅਸੀਂ ਖੇਤ ਚੋਂ, ਤੇ ਆ ਬਾਈ ਮੈਂਬਰ ਖੜਾ ਵਾ ਤੇ ਕਹਿੰਦਾ ਕੋਈ ਗੱਲ ਨਹੀਂ ਭਾਈ, ਅਸੀਂ ਪੁੱਛ ਕੇ ਉਹਨਾਂ ਦਾ ਕੋਈ ਹੱਲ ਕਰਦੇ ਆ, ਬੁਲਾ ਕੇ ਕਹਿੰਦੇ ਅਸੀਂ ਹੱਲ ਕਰਦੇ ਆ ਕੋਈ।
ਹਾਂ, ਨਹੀਂ, ਬੁਲਾ ਕੇ ਉਹਨਾਂ ਕਰਦੇ ਆ ਗੱਲ ਉਹਨਾਂ। ਹਾਂ,
ਤੇ ਬਾਈ ਆਹ ਗੱਲਬਾਤ ਸੀਗੀ,
ਨਹੀਂ ਉਹਨੂੰ ਸੱਦਣਾ ਤਾਂ ਹੈਗਾ ਹੀ ਆ ਉੱਥੇ ਆ ਮਾਮਲੇ 'ਚ।
ਸੱਦ ਕੇ ਨਾ ਕਹਿੰਦੇ ਉਹਨੂੰ ਆਪਾਂ ਦਿਖਾਉਣੇ ਆ, ਦਿਖਾਉਣੇ ਆ ਜੀ ਆਪਾਂ।
ਕਹਿੰਦਾ ਨਹੀਂ ਫਿਰ ਮੈਂ ਆਉਣਾ।
ਨਹੀਂ ਇੱਧਰ ਬਾਈ ਇਹ ਤੋਰੀਆਂ ਲੱਗੀਆਂ, ਪੇਠਾ ਲੱਗਿਆ ਹੋਇਆ,
ਉਹ ਤੋਰੀਆਂ ਲੱਗੀਆਂ ਹੋਈਆਂ, ਉਹ ਹੈ ਦੂਰ ਆ।
ਤੋੜ ਲਓ ਤੋੜ ਲਓ ਤੋੜ ਲਓ, ਹੋਰ ਨਾ ਕੁਛ ਲੜ ਲੁੜ ਜਾਵੇ ਯਾਰ, ਲੜ ਲੁੜ ਨਾ ਜਾਵੇ ਕੁਛ, ਕੋਈ ਪਤਾ ਨਹੀਂ ਹੁੰਦਾ ਹੈਗਾ।
ਇਹ ਪੇਠਾ ਇਹ ਦੂਜਾ ਵਾ, ਇਹਨੇ ਲਾਤਾ ਪਹਿਲਾਂ ਇਹ। ਚਲੋ ਆ ਚੱਲੀਏ।
ਚਲੋ ਹੁਣ ਚੱਲਦੇ ਆਂ ਜੀ ਘਰੇ। ਆਜੋ, ਮੌਕਾ ਦੇਖ ਲਿਆ ਜੀ ਆਪਾਂ ਬਾਈਆਂ ਨਾਲ, ਹੁਣ ਘਰੇ ਚੱਲਦੇ ਆਂ ਜੀ। ਆ ਦੇਖੋ ਜੀ ਬੰਦਾ ਝੂਮ ਬਰਾਬਰ ਝੂਮ ਮਸਤ ਹੋਇਆ ਪਿਆ ਜੀ ਬੰਦਾ। ਅੱਜ ਮੀਂਹ ਪਿਆ ਜੀ, ਅੱਜ ਫੇਰ ਦੁਬਾਰੇ ਆ ਬੰਦਾ ਜੀ ਝੁੰਮਣ ਲੱਗਿਆ ਹੋਇਆ ਜੀ ਮੀਂਹ 'ਚ, ਲੈਂਦਾ ਨਜ਼ਾਰੇ ਪੂਰੇ, ਗੇੜੇ ਕੱਢਦਾ ਜੀ ਗੇੜੇ। ਲੈ ਨਾਲੇ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਆ ਵੀ ਕੁਰਕੁਰੇ ਨਹੀਂ ਖਾਣੇ, ਕੁਰਕੁਰੇ ਨਹੀਂ ਖਾਣੇ, ਤੂੰ ਹਟਦਾ ਨਹੀਂਗਾ।
ਹੁਣ ਤਾਂ ਹਫ਼ਤੇ ਬਾਅਦ ਖਾਦੇ ਆ।
ਨਹੀਂ ਹਫ਼ਤੇ ਬਾਅਦ ਕਿਉਂ ਖਾਧੇ ਆ?
ਭੁੱਖ ਲੱਗੀ ਆ।
ਨਹੀਂ ਪਤਾ ਇਹ ਚੀਜ਼ਾਂ ਖਰਾਬ ਨੇ ਨਾ, ਜੇ ਤੂੰ ਖਾਣਾ ਇਧਰ ਨੂੰ ਕਰ ਫੇਸ ਹੈ, ਇਧਰ ਨੂੰ ਕਰ ਮੂੰਹ ਵੀ ਹਾਂ ਤੂੰ ਇਹ ਕੀ ਕਾਹਦੇ ਖਾਣਾ।
ਮੈਂ ਖੇਡਣਾ ਆ।
ਦੇਖ ਲਓ ਜੀ ਇਹਦੇ ਆਹ ਹਾਲ ਦੇਖੋ ਜੀ ਇਹ ਮੁੰਡੇ ਦਾ, ਦੇਖੋ ਦੇਖੋ ਦੇਖੋ, ਇਹ ਇਹਨੂੰ ਪਛਾਣੋ ਜੀ, ਇਹ ਮੁੰਡਾ ਪਤਾ ਕਿਹਦਾ ਜੀ?
ਨਹੀਂ ਖਾਂਦਾ।
ਇਹ ਭੋਲੇ ਦਾ ਮੁੰਡਾ ਜੀ, ਇਹ ਭੋਲੇ ਦਾ ਮੁੰਡਾ ਭੱਜ ਗਿਆ ਭੱਜ। ਲਓ ਜੀ ਮੈਂ ਉਹ ਮੁੰਡੇ ਨੂੰ ਰੋਕਦਾ ਸੀਗਾ ਜੀ, ਆਹ ਦੇਖ ਲਓ ਜੀ ਹਾਲ। ਇਹ ਭਤੀਜਾ ਜੀ ਆਪਣੇ, ਖੜ ਜਾਓ ਅਰੇ, ਕੀ ਲੈ ਕੇ ਆਏ ਹੋ ਹੈ? ਆਹ ਦੇਖ ਲਓ ਜੀ ਕੁਰਕੁਰੇ। ਮੈਂ ਉਹਨੂੰ ਰੋਕਦਾ ਵਾਂ ਉਹ ਮੁੰਡੇ ਨੂੰ, ਉਹ ਭੋਲੇ ਦੇ ਨੂੰ। ਆਹ ਦੇਖ ਲਓ, ਇਹ ਹੋਰ ਕੋਈ ਚੀਜ਼ ਖਾਣ ਵਾਲੀ ਹੈ ਨੀ ਗੀ? ਦੱਸ ਬੋਲ, ਸਵਾਦ ਲੱਗਦੇ ਨੇ ਇਹ? ਬੋਲ, ਸਵਾਦ ਲੱਗਦੇ ਆ? ਆਹ ਦੇਖ ਲਓ ਜੀ, ਇਹਨਾਂ ਨੂੰ ਇਹ ਸਵਾਦ ਲੱਗਦੇ ਆ ਜੀ ਇਹ। ਬਸ ਆਹ ਤਾਂ ਬੋਲਦਾ ਹੀ ਨਹੀਂ। ਇਹਦੇ ਗੱਲ ਹਾਂ, ਕੀ ਲੱਗਦੇ ਆ ਦੱਸ? ਲਓ ਜੀ ਉਹ ਮੁੰਡਾ ਚਲਿਆ ਗਿਆ ਜੀ, ਉਹਦੇ ਹੱਥ 'ਚ ਕੁਰਕੁਰੇ। ਇਹ ਪਤਾ ਨਹੀਂ ਇਹਨਾਂ ਨੂੰ ਜੀ ਕੀ ਸਵਾਦ ਲੱਗਦੇ ਆ ਜੀ ਇਹ ਕੁਰਕੁਰੇ, ਸਮਝੋ ਬਾਹਰ ਆ। ਹਾਂਜੀ ਵੀਰੋ, ਖੇਤ ਜਾ ਕੇ ਵਾਪਸ ਆ ਗਏ ਜੀ ਅਸੀਂ।
ਕਾਫੀ ਨੁਕਸਾਨ ਕੀਤਾ ਹੋਇਆ ਜੀ ਪਸ਼ੂਆਂ ਨੇ। ਤੁਹਾਨੂੰ ਪਤਾ ਚਲੋ ਜਿਹੜੇ ਜਿਹੜਾ ਇਨਸਾਨ ਪਸ਼ੂ ਰੱਖਦਾ ਉਹਨੂੰ ਸਾਂਭਣ ਦਾ ਵੀ ਉਹਦਾ ਹੱਕ ਬਣਦਾ, ਪਰ ਜਦੋਂ ਬੰਦਾ ਘਰੇ ਨਾ ਸਾਂਭ ਨਾ ਸਾਂਭ ਕਰਦਾ ਹੋਵੇ ਫਿਰ ਉਹਨੂੰ ਖੁੱਲ੍ਹਾ ਛੱਡ ਦੇਣਾ ਡੰਗਰਾਂ ਨੂੰ ਵੀ ਚੱਲ ਚਰ ਲੈਣਗੇ। ਮਤਲਬ ਚਾਰਨ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਕਿਸੇ ਦੇ ਖੇਤ 'ਚ ਹੀ ਵਾੜ ਦੇਣਾ, ਚਾਹੇ ਕੋਈ ਵੀ ਆ। ਜੇ ਖੇਤ 'ਚ ਵਾੜਦਾ ਹੈ ਬੰਦਾ ਕੋਈ ਕਿਸੇ ਦੇ ਵੀ ਖੇਤ 'ਚ ਵਾੜਦਾ, ਫਿਰ ਨੁਕਸਾਨ ਹੁੰਦਾ, ਫਿਰ ਮਨ ਨੂੰ ਦੁੱਖ ਤਾਂ ਲੱਗਦਾ ਹੀ ਆ ਵੀ ਆਪਣੇ ਉਹਨਾਂ ਦੇ ਵੀ ਡੰਗਰ ਪਸ਼ੂ ਰੱਖੇ ਹੁੰਦੇ ਨੇ ਤੇ ਉਹਨਾਂ ਨੇ ਵੀ ਆਪਣਾ ਪਸ਼ੂਆਂ ਨੂੰ ਪੱਠੇ ਵਗੈਰਾ ਚਾਰਨੇ ਹੁੰਦੇ ਨੇ। ਪਰ ਜਦੋਂ ਬੰਦਾ ਕਿਸੇ ਦਾ ਨੁਕਸਾਨ ਕਰਦਾ ਦੁੱਖ ਤਾਂ ਬਹੁਤ ਲੱਗਦਾ। ਪਰ ਵੈਸੇ ਵੀ ਜਿਹੜੇ ਕਈ ਪ੍ਰਵਾਸੀ ਬੰਦੇ ਨੇ ਨਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਕਈ ਪ੍ਰਵਾਸੀ ਬੰਦੇ ਤਾਂ ਇੱਦਾਂ ਦੇ ਨੇ ਬਈ ਵਧੀਆ ਕੰਮ ਵੀ ਵਧੀਆ ਕਰਦੇ ਨੇ, ਵੀ ਐਵੇਂ ਕਿਸੇ ਦਾ ਨੁਕਸਾਨ ਨਹੀਂ ਕਰਦੇ। ਇਹ ਆਹ ਮੁੰਡਾ ਕੰਮ ਤੇ ਜਾ ਰਿਹਾ ਜੀ, ਦੇਖੋ ਇਹ ਵੀ ਆਪਣੇ ਪਿੰਡਾਂ ਦੇ ਮੁੰਡੇ ਨੇ ਜੀ, ਕੰਮ ਕਰਦੇ ਨੇ, ਉਹ ਵੀ ਆਪਣਾ ਕੰਮ ਕਰਨ ਆਉਂਦੇ ਨੇ, ਰੋਜੀ ਰੋਟੀ ਕਮਾਉਣ ਆਉਂਦੇ ਨੇ ਪੰਜਾਬ ਦੇ ਵਿੱਚ। ਪਰ ਕਿਸੇ ਦਾ ਨੁਕਸਾਨ ਕਰਨਾ ਇਹ ਬਹੁਤ ਮਾੜੀ ਗੱਲ ਆ ਜੀ। ਇਹ ਚਾਚਾ ਜੀ ਸੈਰ ਕਰਦੇ ਨੇ ਜੀ ਸਾਡੇ। ਹੋਰ ਚਾਚਾ ਜੀ ਠੀਕ ਹੋ? ਠੀਕ ਹੋ? ਵਧੀਆ ਜੀ। ਇਹ ਸਾਡੇ ਬਜ਼ੁਰਗ ਨੇ ਜੀ, ਬਸ ਕੱਢਦੇ ਇੱਕ ਦੋ ਗੇੜੇ ਹੀ ਨੇ, ਫਿਰ ਥੱਕ ਜਾਂਦੇ ਨੇ। ਕੱਢਦੇ ਇੱਕ ਦੋ ਗੇੜੇ ਹੀ ਨੇ ਜੀ, ਗੇੜਾ ਕੱਢ ਕੇ ਥੱਕ ਜਾਂਦੇ ਨੇ ਜੀ। ਇਹ ਸਾਡੇ ਬਜ਼ੁਰਗ ਨੇ ਜੀ। ਮੇਰੇ ਪਿਤਾ ਜੀ ਦਾ ਨਾਮ ਵੀ ਜੀ ਲਛਮਣ ਦਾਸ ਜੀ, ਇਹਨਾਂ ਦਾ ਨਾਮ ਵੀ ਲਛਮਣ ਦਾਸ ਜੀ। ਠੀਕ ਹੈ ਜੀ। ਕਈ ਵਾਰੀ ਭੁਲੇਖਾ ਪੈ ਜਾਂਦਾ ਹੁੰਦਾ ਸੀ, ਤੁਹਾਨੂੰ ਦੱਸਦੇ ਆ ਜੀ ਹਾਸੇ ਵਾਲੀ ਗੱਲ। ਜੇ ਕੋਈ ਪਿੰਡ 'ਚ ਚਿੱਠੀ ਆਉਣੀ ਨਾ, ਪੁਰਾਣੇ ਸਮੇਂ ਦੀਆਂ ਗੱਲਾਂ ਕਰਦੇ ਨੇ ਜੀ, ਅੱਜ ਤੋਂ ਤਕਰੀਬਨ ਜਦੋਂ ਮੋਬਾਈਲ ਫੋਨ ਵਗੈਰਾ ਨਹੀਂ ਹੁੰਦੇ ਸੀਗੇ, ਉਦੋਂ ਕੋਈ ਪਿੰਡ 'ਚ ਚਿੱਠੀ ਆਉਣੀ ਤੇ ਇਹਨਾਂ ਦੇ ਨਾਂ ਦੀ ਚਿੱਠੀ ਹੋਣੀ ਆ ਆਪਣੇ ਘਰ ਜਾਣੀ ਵੀ ਲਛਮਣ ਦਾਸ। ਹੁਣ ਕਈਆਂ ਨੂੰ ਨਹੀਂ ਪਤਾ ਸੀਗਾ ਜੀ ਵੀ ਇਹ ਇਹਨਾਂ ਦਾ ਨਾਮ ਲਛਮਣ ਦਾਸ ਆ ਜੀ। ਤੇ ਬੜਾ ਪਿਆਰ ਹੁੰਦਾ ਸੀਗਾ ਜੀ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਆਹ ਮੋਬਾਈਲ ਫੋਨ ਨੇ ਨਾ ਜਿਹਨਾਂ ਨੂੰ ਆਪਾਂ ਯੂਜ਼ ਕਰਦੇ ਹਾਂ, ਵਰਤਦੇ ਹਾਂ, ਤੇ ਇਹ ਮੋਬਾਈਲ ਫੋਨਾਂ ਨੇ ਨਾ ਜੀ ਬਹੁਤ ਰਿਸ਼ਤੇ ਫਿੱਕੇ ਪਾਤੇ ਆ ਜੀ। ਜਾਣੀ ਜਿੱਦਾਂ ਆਪਾਂ ਕਹਿ ਦਈਏ ਅੱਗੇ ਮਿਲਣ ਵਾਸਤੇ ਜਾਣਾ ਰਿਸ਼ਤੇਦਾਰੀ 'ਚ, ਤੇ ਹੁਣ ਮੋਬਾਈਲ 'ਤੇ ਗੱਲ ਕਰ ਲਓ, ਠੀਕ ਆ। ਕਹਿੰਦੇ ਜੀ ਸਾਡੇ ਕੋਲ ਟਾਈਮ ਹੀ ਹੈ ਨਹੀਂ, ਹਰ ਇੱਕ ਇਨਸਾਨ ਆਪਣੇ ਕੰਮ 'ਚ ਬਿਜ਼ੀ ਹੈ ਜੀ। ਤੁਸੀਂ ਚਾਚਾ ਜੀ ਕਿਵੇਂ ਕਹਿੰਦੇ ਹੋ ਜੀ ਵੀ ਮੋਬਾਈਲ ਵਾਲਾ ਸਮਾਂ ਚੰਗਾ ਸੀਗਾ ਜਾਂ ਪਹਿਲਾਂ ਵਾਲਾ ਸਮਾਂ ਚੰਗਾ ਸੀ?
ਪਹਿਲਾਂ ਸੀ ਮੋਬਾਈਲ ਦਾ, ਅੱਜ ਤਾਂ ਘਰ ਬੈਠੇ ਗੱਲ ਕਰ ਲਈ ਦੀ ਆ, ਕੋਈ ਪਤਾ ਨਹੀਂ ਕੌਣ ਆ, ਕੌਣ ਕਰਦਾ, ਕਿੱਦਾਂ ਕਰਦਾ, ਕਿਸੇ ਦਾ ਕੀ ਆ।
ਆਹ ਦੇਖੋ ਜੀ, ਜੀ ਦੇਖੋ ਕਹਿੰਦੇ
ਜੇ ਕੋਈ ਉਹ ਕਹਿੰਦਾ ਦੁੱਖ ਸੁੱਖ ਦੱਸਦਾ, ਆਪਾਂ ਸੁਣ ਲੈਂਦੇ ਹਾਂ, ਨਹੀਂ ਤਾਂ ਆਪਾਂ ਕਿਹੜਾ ਉਹਨਾਂ ਨੂੰ ਜਾ ਕੇ ਮਿਲਦੇ ਆ।
ਬਿਲਕੁਲ ਜੀ, ਬਿਲਕੁਲ
ਅੱਗੇ ਜਾਣਾ ਸਾਰੇ ਪਰਿਵਾਰ ਨੂੰ ਮਿਲ ਕੇ ਆਉਣਾ।
ਬਿਲਕੁਲ ਜੀ।
ਹੁਣ ਆਪਾਂ ਗੱਲ ਕਰਾਂਗੇ ਤੇ ਇੱਕ ਬੰਦੇ ਨਾਲ ਕਰਾਂਗੇ ਨਾ,
ਹਾਂਜੀ, ਹੁਣ ਦੇਖੋ ਫੋਨ ਦੇ ਵਿੱਚ ਕਿਸੇ ਦੀ ਤਕਲੀਫ ਦਾ ਤਾਂ ਪਤਾ ਨਹੀਂ ਲੱਗਦਾ ਹੈਗਾ।
ਕੋਈ ਨਹੀਂ ਪਤਾ ਲੱਗਦਾ ਜੀ।
ਤਕਲੀਫ ਦਾ ਤਾਂ ਜੇ ਆਪਾਂ ਕਿਸੇ ਕੋਲ ਜਾਵਾਂਗੇ ਤਦ ਹੀ ਪਤਾ ਲੱਗੂਗਾ, ਨਹੀਂ ਪਤਾ ਨਹੀਂ ਲੱਗਦਾ। ਕੋਲੇ ਬੈਠਾਂਗੇ ਉਹਨਾਂ ਦੇ, ਉਹਨਾਂ ਦੇ ਸਾਹਮਣੇ ਹੋਵਾਂਗੇ, ਉਹਨੂੰ ਕੋਈ ਤਕਲੀਫ ਆ, ਦੁੱਖ ਆ ਜਾਂ ਕਸ਼ਟ ਆ, ਆਪਾਂ ਦੇਖਾਂਗੇ ਹਾਂ ਯਾਰ ਵਾਕਈ ਬੰਦਾ ਦੁਖੀ ਆ। ਹੁਣ ਫੋਨ ਤੇ ਗੱਲ ਕਰ ਲਈ ਜੀ, ਹਾਂ ਜੀ ਠੀਕ ਆ ਜੀ, ਓਕੇ ਆ ਜੀ, ਠੀਕ ਆ, ਬਸ।
ਉਹ ਤਾਂ ਚਾਹੇ ਉਹ ਦੁਖੀ ਹੋਵੇ ਚਾਹੇ ਸੁਖੀ ਹੋਵੇ, ਅਗਲੇ ਨੇ ਇਹ ਹਰੇਕ ਨੇ ਥੋੜ੍ਹੀ ਕਹਿਣਾ ਵੀ ਮੈਂ ਤਾਂ ਦੁਖੀ ਹਾਂ।
ਨਾ ਵੀ ਮੈਂ ਦੁਖੀ ਆ, ਨਾ ਨਾ ਕੋਈ ਨਹੀਂ ਕਹਿੰਦਾ ਹੈਗਾ।
ਇੱਦਾਂ ਤਾਂ ਕੋਈ ਨਹੀਂ ਕਹਿੰਦਾ ਕਿਸੇ ਨੂੰ।
ਤੇ ਮੇਰੇ ਕਹਿਣ ਦਾ ਮਤਲਬ ਆ ਜਿਹੜਾ ਫੋਨ ਵਾਲਾ ਟਾਈਮ ਆ ਨਾ ਜੀ, ਇਹ ਫੋਨ ਤੋਂ ਪਹਿਲਾਂ ਦਾ ਜਿਹੜਾ ਸਮਾਂ ਸੀਗਾ ਉਹ ਬਹੁਤ ਜ਼ਿਆਦਾ ਵਧੀਆ ਸੀਗਾ ਜੀ,
ਪਿਆਰ ਸੀ ਉਹ 'ਚ,
ਪਿਆਰ ਸੀਗਾ ਜੀ ਬਹੁਤ ਜ਼ਿਆਦਾ। ਤੇ ਹੁਣ ਫੋਨ ਕਰ ਲਓ ਜੀ, ਹਾਂਜੀ ਠੀਕ ਆ ਜੀ, ਚਾਹੇ ਪਤੰਦਰ ਕੋਈ ਵੀ ਆ ਕੋਈ, ਹਾਂ ਉਹਨਾਂ ਨੇ ਕਹਿ ਹੀ ਦੇਣਾ ਪਤੰਦਰਾਂ ਨੇ ਵੀ ਹਾਂ ਜੀ ਅਸੀਂ ਠੀਕ ਆ ਜੀ।
ਚਾਹੇ ਮੰਜੇ 'ਤੇ ਪਿਆ ਹੋਵੇ, ਠੀਕ ਆ ਜੀ ਠੀਕ ਆ,
ਚਲੋ ਬਜ਼ੁਰਗ ਘਰਦਿਆਂ ਨੇ ਕਹਿ ਦੇਣਾ ਜੀ ਠੀਕ ਆ ਜੀ।
ਜਾਂ ਉਹਦੇ ਘਰਦਿਆਂ ਨੇ ਕਹਿ ਦੇਣਾ ਵੀ ਠੀਕ ਆ ਭਾਈ।
ਦੇਖੋ ਜੀ, ਇਹ ਮੋਬਾਈਲ ਫੋਨ ਨੇ ਜੀ ਰਿਸ਼ਤਿਆਂ ਨੂੰ ਥੋੜ੍ਹਾ ਜਿਹਾ ਫਿੱਕਾ ਜ਼ਰੂਰ ਪਾ ਤਾ, ਪਰ ਜਿਹੜਾ ਉਹ ਸਮਾਂ ਸੀ ਵਾਕਈ ਚੰਗਾ ਸੀਗਾ ਜੀ, ਬਹੁਤ ਵਧੀਆ ਸੀ ਸਮਾਂ ਜੀ।
ਹਾਂ
ਹੋਰ ਚਾਚਾ ਜੀ ਗੇੜਾ ਕੱਢਿਆ ਫਿਰ?
ਉਹ ਠੀਕ ਆ।
ਹਾਂਜੀ ਠੀਕ ਆ।
ਹੋਰ
ਅੱਜ ਪੋਤਾ ਨਹੀਂ ਆਇਆ ਨਾਲ?
ਫਿਰ ਥੋੜ੍ਹੀ ਨਹੀਂ ਆਉਂਦਾ, ਉਹ ਪਿਓ ਹੁੰਦਾ ਨਾ ਘਰ, ਜੇ ਮਾਂ ਪਿਓ ਹੁੰਦਾ ਫੇਰ ਨਹੀਂ ਸਾਡੇ ਕੋਲ ਆਉਣਾ, ਉਹ ਜਾਂਦੇ ਆ ਫੇਰ ਸਾਡੇ ਕੋਲ।
ਅੱਛਾ ਅੱਛਾ, ਡੈਡੀ ਦੇ ਨਾਲ। ਠੀਕ ਆ ਜੀ, ਵਧੀਆ। ਆਪਣੇ ਬੰਦੇ ਕਿਰਾਏ ਤੇ ਰਹਿੰਦੇ ਆ ਜੀ, ਇਹ ਵੀ ਆਪਣੀ ਡਿਊਟੀ ਭੁਗਤਾਉਣ ਚੱਲੇ ਨੇ ਜੀ। ਇਧਰ ਚਾਚਾ ਜੀ ਗੇੜਾ ਕੱਢਿਆ ਜੀ, ਇਹਨਾਂ ਨਾਲ ਦੋ ਚਾਰ ਗੱਲਾਂ ਕੀਤੀਆਂ ਜੀ, ਵਧੀਆ ਲੱਗੀਆਂ। ਦੋਸਤੋ ਅੱਜ ਪੰਦਰਾਂ ਅਗਸਤ ਵੀ ਹੈ ਜੀ, ਆ ਬੱਚੇ ਦੇ ਹੱਥ ਤਿਰੰਗਾ ਜੀ। ਇਹ ਤਿਰੰਗਾ ਅਸੀਂ ਅੱਜ ਜੇ ਆਜ਼ਾਦ ਦੇਸ਼ ਦੇ ਵਿੱਚ ਖੜੇ ਹਾਂ ਜੀ, ਆਜ਼ਾਦ ਮੁਲਕ ਦੇ ਵਿੱਚ ਖੜੇ ਹਾਂ ਜਾਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉਹ ਅਨੇਕਾਂ ਆਜ਼ਾਦੀ ਘੁਲਾਟੀਆਂ ਦੇ ਸਦਕਾ, ਉਹ ਸ਼ਹੀਦਾਂ ਦੀ ਸਦਕਾ ਜੀ ਆਪਾਂ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ ਜੀ। ਅੱਜ ਪੰਦਰਾਂ ਅਗਸਤ ਹੈ ਜੀ, ਤੇ ਮੇਰੇ ਵੱਲੋਂ ਸਭ ਦੋਸਤਾਂ ਵੀਰਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਵਧਾਈਆਂ। ਸਾਡਾ ਦੇਸ਼, ਸਾਡਾ ਪੰਜਾਬ ਤਰੱਕੀ ਕਰੇ, ਤਰੱਕੀ ਦੀ ਰਾਹ ਤੇ ਚੱਲੇ, ਅੱਗੇ ਵਧੇ। ਤੇ ਸਾਡੇ ਵੱਲੋਂ ਤਾਂ ਜੀ ਇਹੀ ਦੁਆ ਵੀ ਹੈ ਜੀ, ਅਰਦਾਸ ਵੀ ਹੈ ਜੀ ਉਸ ਪਰਮਾਤਮਾ ਦੇ ਅੱਗੇ ਵੀ ਸਾਡੇ ਦੇਸ਼ ਨੂੰ, ਸਾਡੇ ਹਿੰਦੁਸਤਾਨ ਨੂੰ, ਸਾਡੇ ਭਾਰਤ ਵਰਸ਼ ਨੂੰ ਬੁਲੰਦੀਆਂ ਤੇ ਪਹੁੰਚਾਏ, ਸਾਡੇ ਪੰਜਾਬ ਨੂੰ ਬੁਲੰਦੀਆਂ ਤੇ ਪਹੁੰਚਾਏ। ਸੋ ਧੰਨਵਾਦ ਵੀਰੋ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਦੇ ਲਈ। ਦੁਬਾਰੇ ਫੇਰ ਜੀ ਆਜ਼ਾਦੀ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।